ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਮੇਰਾ ਨਾਮ ਅਮਨਦੀਪ ਸਿੰਘ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਮੈਂ ਇਸ ਸਾਲ ਕਣਕ ਅੱਠ ਸੌ ਛੱਬੀ ਬੀਜੀ ਹੋਈ ਹੈ, ਜੋ Jarria Seed Store ਵੱਲੋਂ ਬਿਜਾਈ ਜਾਂਦੀ ਹੈ। ਹਰ ਸਾਲ ਮੈਂ ਉਹਨਾਂ ਦਾ ਬੀਜ ਤਿਆਰ ਕਰਕੇ ਦਿੰਦਾ ਤੇ ਪੰਦਰਾਂ ਕਿੱਲੇ ਮੈਂ ਇਸ ਸਾਲ ਵੀ ਬੀਜੇ ਹੋਏ ਨੇ, ਜਿਹਦੇ ਵਿੱਚੋਂ ਬਾਰਾਂ ਕਿੱਲੇ ਮੇਰੇ ਕੋਲ ਫਾਊਂਡੇਸ਼ਨ ਬੀਜ ਦੇ ਨੇ ਤੇ ਤਿੰਨ ਕਿੱਲੇ ਮੇਰੇ ਕੋਲ ਜੋ ਹੈ ਬਰੀਡਰ ਸੀਡ ਹੈ ਉਹ ਬੀਜਿਆ ਹੋਇਆ ਤੇ ਵਧੀਆ ਬੀਜ ਹੈ। ਇਸ ਸਾਲ ਇਸ ਦੀ ਕਾਫੀ ਡਿਮਾਂਡ ਸੀ ਆਪਣੇ ਸਾਰੇ ਪੰਜਾਬ ਵਿੱਚ ਹੀ ਅੱਠ ਸੌ ਛੱਬੀ ਬੀਜ ਦੀ, ਤੇ ਕਾਫੀ ਵਧੀਆ ਬੀਜ ਹੈ ਤੇ ਇਹਦੇ ਵਿੱਚ ਜੋ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਹੈ ਉਹ ਕਾਫੀ ਜ਼ਿਆਦਾ। ਭੂਰੀ ਕੁੰਗੀ, ਪੀਲੀ ਕੁੰਗੀ, ਇਹਨਾਂ ਦਾ ਇਹਦੇ ਤੇ ਕੋਈ ਜ਼ਿਆਦਾ ਐਡਾ ਵੱਡਾ ਇਫੈਕਟ ਨਹੀਂ ਹੁੰਦਾ ਤੇ ਇਹਦਾ ਜੋ ਝਾੜ ਹੈ ਉਹ ਚੌਵੀ ਪੱਚੀ ਕੁਇੰਟਲ ਔਸਤਨ ਰਹਿੰਦਾ ਹੀ ਰਹਿੰਦਾ। ਤੇ ਇਸ ਦਾ ਕੱਦ ਸੌ ਸੈਂਟੀਮੀਟਰ ਰਹਿੰਦਾ ਤੇ ਜੋ ਇਸ ਦਾ ਪੱਕਣ ਦਾ ਟਾਈਮ ਹੈ ਉਹ ਇੱਕ ਸੌ ਅਠਤਾਲੀ ਪੰਜਾਹ ਦਿਨਾਂ ਦਾ ਯੂਨੀਵਰਸਿਟੀ ਵੱਲੋਂ ਕਿਹਾ ਜਾਂਦਾ ਕਿ ਇੱਕ ਸੌ ਅਠਤਾਲੀ ਦਿਨਾਂ ਦੇ ਵਿੱਚ ਇਹ ਪੱਕ ਜਾਂਦੀ ਹੈ। ਅਸੀਂ ਇਹ ਨਵੰਬਰ ਦਸ ਨੂੰ ਬੀਜੀ ਸੀ ਤੇ ਕਾਫੀ ਵਧੀਆ। ਇਸ ਸਾਲ ਜੋ ਅਗੇਤੀਆਂ ਕਣਕਾਂ ਸੀ ਉਹਨਾਂ ਉਹ ਝੰਡਾ ਪੱਤਾ ਲੱਗ ਗਈਆਂ ਕੱਢਣ, ਕਿਉਂਕਿ ਕਾਫੀ ਪਹਿਲਾਂ ਗਰਮੀ ਰਹੀ ਹੈ ਉਹਦੇ ਕਾਰਨ, ਤੇ ਪਰ ਸਾਡਾ ਬਿਜਾਈ ਦਾ ਸਮਾਂ ਥੋੜ੍ਹਾ ਲੇਟ ਹੋਣ ਕਰਕੇ ਬਹੁਤ ਵਧੀਆ ਹਾਲੇ ਤੱਕ ਫੈੜ ਰਹੀ ਹੈ। ਕੋਈ ਇਹਦੇ ਵਿੱਚ ਝੰਡਾ ਪੱਤਾ ਕੱਢਣ ਦਾ ਹਜੇ ਹੈ ਨਹੀਂ ਵੀ ਜਲਦੀ ਕੱਢੂਗੀ, ਬੂਝਾ ਬਹੁਤ ਵਧੀਆ ਕਰ ਰਹੀ ਹੈ। ਤੇ ਅੱਗੇ ਵੀ ਅਸੀਂ ਹਰ ਸਾਲ Jarria Seed Store ਦਾ ਬੀਜ ਤਿਆਰ ਕਰਕੇ ਦਿੰਦੇ ਹਾਂ, ਜੋ ਕਿ ਬਹੁਤ ਮਿਹਨਤ ਨਾਲ ਕਰਦੇ ਨੇ ਬੀਜ ਤਿਆਰ, ਵਧੀਆ ਬੀਜ ਹੁੰਦੇ ਨੇ ਉਹਨਾਂ ਕੋਲ। ਤੇ ਮੈਂ ਤਾਂ ਸਾਰੇ ਦੋਸਤਾਂ ਨੂੰ ਇਹੀ ਰਿਕਮੈਂਡ ਕਰੂੰਗਾ ਕਿ ਅੱਗੇ ਤੋਂ ਵੀ ਇਹ ਅੱਠ ਸੌ ਛੱਬੀ ਦੀ ਬਿਜਾਈ ਕਰੋ, ਤਾਂ ਜੋ ਆਪਾਂ ਇੱਕ ਸਫਲ ਖੇਤੀ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।